ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਵੀਰੇ ਤੁਹਾਡਾ ਆਪਣੇ YouTube ਦੇ ਚੈਨਲ ਤੇ। ਤੇ ਵੀਰੇ ਵੀਡੀਓ ਬਣਾਉਣ ਦੇ ਟੌਪਿਕ ਬਹੁਤ ਸੀਗੇ, ਜਿਵੇਂ ਆਪਾਂ ਚੈਨਲ ਬਣਾਇਆ ਹੋਇਆ ਪਸ਼ੂਆਂ ਦੇ ਕੋਈ ਵੀ ਬਿਮਾਰੀ ਤੇ ਗੱਲ ਕਰਦੇ ਆ ਜਾਂ ਕੋਈ ਵੀ ਮੈਨੇਜਮੈਂਟ ਤੇ, ਪਰ ਮਨ ਇੰਨਾ ਦੁਖੀ ਹੋਇਆ ਹੋਇਆ ਵੀਰੇ ਕਈ ਦਿਨ ਤੋਂ, ਤੁਸੀਂ ਲਾ ਲਓ ਵੀ ਵੀਡੀਓ ਬਣਾਉਣ ਨੂੰ ਬਿਲਕੁਲ ਵੀ ਜੀ ਨਹੀਂ ਕਰਿਆ ਹੈਗਾ। ਤੇ ਤੁਸੀਂ ਲਾ ਲਓ ਵੀ ਜਿਵੇਂ ਹੁਣ ਆਪਾਂ ਫੋਨ ਦੇਖਦੇ ਆ, ਉਹ 'ਚ ਵੀਡੀਓਆਂ ਦੇਖਦੇ ਆ, ਠੀਕ ਆ ਨਾ, ਜੋ ਵੀ ਪੰਜਾਬ ਤੇ ਇਸ ਟਾਈਮ ਹਾਲਾਤ ਨੇ, ਬੱਚੇ, ਬਜ਼ੁਰਗ, ਠੀਕ ਆ ਨਾ, ਜਾਨਵਰ ਦੇਖ ਲਓ ਕਿੰਨੇ ਮਰ ਗਏ, ਬੱਚੇ ਰੁੜ ਗਏ, ਘਰ ਢਹਿ ਗਏ। ਆਪਾਂ ਜਾਣੀ ਕਿ ਵੀਡੀਓ ਦੇਖ ਕੇ ਇੰਨੇ ਦੁਖੀ ਹੁੰਨੇ ਆ ਵੀ ਆਪਣਾ ਰੋਣ ਨਿਕਲ ਆਉਂਦਾ। ਤੇ ਜਿਨ੍ਹਾਂ ਤੇ ਇਹ ਬੀਤਦੀ ਹੋਊਗੀ, ਜਿਹੜੇ ਆਪਣੇ ਤਨ ਤੇ ਹੰਢਾ ਰਹੇ ਨੇ, ਉਹਨਾਂ ਤੇ ਕੀ ਬੀਤਦੀ ਹੋਊ, ਹਨਾ, ਕਿੰਨੀ ਮੁਸ਼ਕਲ ਹੁੰਦੀ ਹੋਊ। ਆਪਾਂ ਇੱਕ ਘੰਟਾ ਵੀ ਜੇ ਔਖਾ ਟਾਈਮ ਹੋਵੇ ਨਾ ਆਪਣੇ ਤੇ, ਜਾਂ ਆਪਣੇ ਇੱਕ ਘੰਟਾ ਮੀਂਹ ਪਈ ਜਾਵੇ, ਆਪਾਂ ਤਾਂ ਦੁਖੀ ਹੋ ਜਾਂਦੇ ਆ, ਰੱਬ ਨੂੰ ਮਿਹਣੇ ਦੇਣ ਲੱਗ ਜਾਂਦੇ ਆ। ਤੇ ਜਿਹੜੇ ਉਹ ਵੀਰ ਹੰਢਾ ਰਹੇ ਨੇ, ਬਾਕੀ ਗੱਲ ਇਹ ਆ ਜਿਹੜੇ ਵੀਰ ਭੈਣ ਉੱਥੇ ਗਏ ਨੇ ਸੇਵਾ ਕਰਨ, ਸਾਰੇ ਜਿੰਨੇ ਵੀ ਨੇ, ਤੇ ਉਹਨਾਂ ਦੇ ਵੀ ਮਤਲਬ ਉਹਨਾਂ ਦਾ ਧੰਨਵਾਦ ਕਰਨ ਨੂੰ ਕੋਈ ਸ਼ਬਦ ਨਹੀਂ ਹੈਗਾ, ਕਿਉਂਕਿ ਇੰਨੇ ਔਖੇ ਟਾਈਮ 'ਚ ਇੰਨੇ ਪਾਣੀ 'ਚ ਜਾਣਾ ਵੀ ਮਤਲਬ ਤੁਸੀਂ ਲਾ ਲਓ ਵੀ ਸ਼ਬਦ ਹੀ ਨਹੀਂ ਹੈਗੇ। ਉਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ ਆ ਜਿਹੜੇ ਪੰਜਾਬ ਦੇ ਨਾਲ ਖੜੇ ਨੇ, ਠੀਕ ਆ ਨਾ। ਕਿਉਂਕਿ ਮਾੜੇ ਸਮੇਂ 'ਚ ਜਿਹੜਾ ਖੜ ਗਿਆ ਉਹੀ ਆਪਣਾ, ਚੰਗੇ ਟਾਈਮ 'ਚ ਤਾਂ ਹਰੇਕ ਹੀ ਆ ਜਾਂਦਾ। ਜਿਵੇਂ ਆਪਾਂ ਕਹਿ ਦਈਏ ਵਿਆਹ 'ਚ ਲੱਡੂ ਖਾਣ ਹਰੇਕ ਹੀ ਆ ਜਾਂਦਾ, ਠੀਕ ਆ ਨਾ। ਜਦੋਂ ਘਰ 'ਚ ਕੋਈ ਪ੍ਰੋਬਲਮ ਆਉਂਦੀ ਆ ਜਾਂ ਲੋੜ ਹੁੰਦੀ ਆ, ਫੇਰ ਨਹੀਂ ਕੋਈ ਵੀ ਆਉਂਦਾ। ਤੇ ਉਹਨਾਂ ਵੀਰਾਂ ਲਈ ਜਿਹੜੇ ਹਜੇ ਵੀ ਉਹ ਪਾਣੀ ਦੀ ਮਾਰ ਸਹਿ ਰਹੇ ਨੇ ਜਾਂ ਉੱਥੇ ਫਸੇ ਹੋਏ ਨੇ, ਤੇ ਉਹਨਾਂ ਲਈ ਦਿਲੋਂ ਅਰਦਾਸ ਆ ਵੀਰੇ। ਬਾਕੀ ਕੁਦਰਤ ਦੇ ਮੂਹਰੇ ਬੰਦਾ ਕੁਝ ਨਹੀਂ ਕਰ ਸਕਦਾ, ਹੁਣ ਵੀ ਕੁਝ ਨਹੀਂ ਪਤਾ, ਦੇਖ ਲਓ ਮੌਸਮ ਤੁਹਾਡੇ ਸਾਹਮਣੇ ਆ ਵੀ ਇਹਨੇ ਕੀ ਕਰਨਾ ਕੀ ਨਹੀਂ, ਕੁਝ ਨਹੀਂ ਪਤਾ ਹੈਗਾ। ਜੇ ਨਾਰਮਲ ਪਰਿਵਾਰ ਦਾ ਦਸ ਪੰਦਰਾਂ ਹਜ਼ਾਰ ਰੁਪਈਏ ਦਾ ਕੋਈ ਨੁਕਸਾਨ ਹੋ ਜਾਵੇ ਵੀਰੇ, ਉਹੀ ਨਹੀਂ ਬੰਦੇ ਨੂੰ ਪੰਜ ਛੇ ਮਹੀਨੇ ਉੱਠਣ ਦਿੰਦਾ। ਤੇ ਹੁਣ ਆਪਾਂ ਵੀਡੀਓਆਂ ਦੇਖਦੇ ਹਾਂ, ਲੋਕਾਂ ਦੀਆਂ ਕਰੋੜਾਂ ਦੀਆਂ ਕੋਠੀਆਂ ਢਹਿ ਗਈਆਂ, ਘਰ ਬਰਬਾਦ ਹੋ ਗਏ ਵਿਚਾਰਿਆਂ ਦੇ, ਪਸ਼ੂ ਮਰ ਗਏ, ਪਸ਼ੂ ਲੈਣੇ ਕਿਹੜਾ ਸੌਖੇ ਨੇ, ਠੀਕ ਆ ਨਾ। ਬਹੁਤ ਜ਼ਿਆਦਾ ਮਨ ਦੁਖੀ ਹੁੰਦਾ। ਤੇ ਹਰੇਕ ਨੂੰ ਵੀਰੇ ਹੁਣ ਲੋੜ ਆ, ਆਪਾਂ ਨੂੰ ਲੋੜ ਆ ਵੀ ਸਾਰੇ ਰਲ ਮਿਲ ਕੇ। ਇਹ ਵੀਰੇ ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਜਿਵੇਂ ਹੁਣ ਆਪਾਂ ਕਹਿ ਦਈਏ ਜਿੰਨੀ ਵੀ ਸ਼ਰਧਾ ਜਿਹਦੀ ਵੀ ਜਿਵੇਂ ਵੀ ਬਣਦੀ ਆ, ਠੀਕ ਆ ਨਾ, ਇੱਕ ਪਿੰਡ ਇਕੱਠਾ ਹੋ ਕੇ ਜਾਂ ਦੋ ਜਿਹੜੇ ਵੀਰ ਜਾਂਦੇ ਨੇ ਉਹ ਤਾਂ ਵਧੀਆ ਹੀ ਆ।
ਐ ਆਪਾਂ ਕਹਿ ਦਈਏ ਹੁਣ ਘੱਟੋ ਘੱਟ ਨਹੀਂ ਲਾ ਲਓ ਵੀਰੇ ਸਾਲ ਡੇਢ ਸਾਲ ਉੱਥੇ ਨਾ, ਹੁਣ ਜਿਵੇਂ ਜੀਰੀ ਤਾਂ ਮਰ ਚੁੱਕੀ ਆ, ਹਜੇ ਇਹ ਨਹੀਂ ਪਤਾ ਵੀ ਉੱਥੇ ਕਣਕ ਹੋਊ ਜਾਂ ਨਹੀਂ ਹੋਊ। ਜ਼ਮੀਨਾਂ ਖਰਾਬ, ਸੜਕਾਂ ਟੁੱਟ ਗਈਆਂ, ਪਾਣੀ ਨੇ ਤੋੜਤੀਆਂ, ਘਰ ਢਹਿ ਗਏ, ਉਹਨਾਂ ਨੂੰ ਕਾਮਯਾਬ ਹੋਣ ਨੂੰ ਹੀ ਸਾਲ ਡੇਢ ਸਾਲ ਲੱਗ ਜਾਣਾ, ਠੀਕ ਆ ਨਾ। ਵਾਰੀ ਆਪਣੀ ਵੀ ਆਉਣੀ ਆ ਸਾਰਿਆਂ ਦੀ, ਜਾਣਾ ਤਾਂ ਪੈਣਾ ਹੀ ਆ ਵੀਰੇ, ਖੜਨਾ ਤਾਂ ਪੈਣਾ ਹੀ ਆ। ਵੀਡੀਓ ਦੇਖ ਕੇ ਅੱਖਾਂ ਤਾਂ ਨਹੀਂ ਫੇਰ ਹੁੰਦੀਆਂ, ਕਿਸੇ ਤੋਂ ਵੀ ਨਹੀਂ ਹੁੰਦੀਆਂ। ਤੇ ਬਾਕੀ ਜਿਹਦੀ ਜਿੰਨੀ ਵੀ ਕੋਸ਼ਿਸ਼ ਆ, ਆਪਣੇ ਪਿੰਡ ਆਲੇ ਦੁਆਲੇ ਸਾਰੇ ਜਾ ਰਹੇ ਨੇ, ਬਹੁਤ ਵਧੀਆ ਗੱਲ ਆ, ਉਹਨਾਂ ਨਾਲ ਖੜਨਾ ਚਾਹੀਦਾ ਵੀਰੇ। ਆਹੀ ਟਾਈਮ ਆ ਪੰਜਾਬ ਦੇ ਨਾਲ ਖੜਨ ਦਾ। ਜਿਵੇਂ ਹੁਣ ਕਈ ਪਿੰਡ ਨੇ ਵੀਰੇ, ਬਹੁਤ ਪਿੰਡ ਇਹੋ ਜਿਹੇ ਨੇ ਜਿੱਥੇ ਐਨ ਆਰ ਆਈ ਵੀਰ ਨੇ, ਜਿਹੜੇ ਪਿੰਡਾਂ 'ਚ ਵੀ ਮਤਲਬ ਜ਼ਮੀਨਾਂ ਬਹੁਤ ਨੇ, ਠੀਕ ਆ, ਜਿਹੜਾ ਪੈਸਾ ਵੀ ਖੁੱਲ੍ਹਾ। ਤੇ ਕਈ ਪਿੰਡ ਇਹੋ ਜਿਹੇ ਨੇ ਜਿੱਥੇ ਜ਼ਮੀਨਾਂ ਵੀ ਘੱਟ ਨੇ ਲੋਕਾਂ ਨੂੰ, ਉੱਥੇ ਬਾਹਰ ਵੀ ਬਹੁਤ ਘੱਟ ਲੋਕ ਗਏ ਹੋਏ ਨੇ, ਬਹੁਤ ਪਿੰਡ ਇਹੋ ਜਿਹੇ ਨੇ। ਪਰ ਵੀਰੇ ਜਿਹੜੇ ਤਾਂ ਵੀਰ ਐਨ ਆਰ ਆਈ ਨੇ ਤੇ ਪਿੰਡਾਂ 'ਚ ਵੱਡੀਆਂ ਵੱਡੀਆਂ ਵੱਧ ਜ਼ਮੀਨਾਂ ਵਾਲੇ ਨੇ, ਉਹ ਤਾਂ ਚਲੋ ਸੇਵਾ ਕਰਦੇ ਨੇ, ਬਹੁਤ ਵਧੀਆ ਗੱਲ ਆ। ਪਰ ਜਿਹੜੇ ਨੋਰਮਲ ਕਿਸਾਨ ਨੇ, ਨੋਰਮਲ ਪਿੰਡਾਂ ਵਾਲੇ, ਤੇ ਉਹਨਾਂ ਨੂੰ ਵੀ ਵੀਰੇ ਜਿਵੇਂ ਆਪਾਂ ਕਹਿ ਦਈਏ ਹੁਣ ਇੱਕ ਬੰਦਾ, ਚਲੋ ਮੈਂ ਹੀ ਲਾ ਲਓ, ਹੁਣ ਆਪਾਂ ਕਹੀਏ ਵੀ ਆਪਣਾ ਪਿੰਡ ਆ, ਚਲੋ ਵੀ ਆਪਾਂ ਵੀ ਸੇਵਾ ਕਰੀਏ, ਆਪਾਂ ਕੁਛ ਕਰੀਏ, ਕਿਉਂਕਿ ਵੀਰੇ ਵੀਡੀਓ ਦੇਖ ਕੇ ਮਨ 'ਚ ਹੁੰਦਾ ਵੀ ਅਸੀਂ ਵੀ ਕੁਛ ਕਰੀਏ ਉਹਨਾਂ ਲਈ, ਠੀਕ ਆ ਨਾ। ਵੀ ਜਿੰਨੀ ਵੀ ਆ, ਹੁਣ ਮੰਨ ਲਓ ਮੈਂ ਆ, ਮੈਂ ਕਹਾਂ ਵੀ ਮੈਂ ਹਜ਼ਾਰ ਰੁਪਈਆ ਦੇ ਸਕਦਾ, ਕਈ ਵੀਰ ਪੰਜ ਸੌ ਦੇ ਸਕਦੇ ਨੇ, ਕਈ ਸੌ। ਇੱਕ ਬੰਦੇ ਨਾਲ ਨਹੀਂ ਕੁਛ ਹੋਣਾ ਹੈਗਾ। ਤੇ ਜਿਵੇਂ ਹੁਣ ਇਕੱਠਾ ਪਿੰਡ ਹੋ ਗਿਆ, ਹੁਣ ਮੰਨ ਲਓ ਇੱਕ ਪਿੰਡ 'ਚ ਹਜ਼ਾਰ ਘਰ ਆ, ਕੋਈ ਹਜ਼ਾਰ ਰੁਪਈਆ ਦੇ ਸਕਦਾ, ਕੋਈ ਪੰਜ ਸੌ ਦੇ ਸਕਦਾ, ਠੀਕ ਆ ਨਾ, ਕੋਈ ਦਸ ਹਜ਼ਾਰ ਵੀ ਦੇ ਸਕਦਾ। ਜੇ ਹਜ਼ਾਰ ਦੀ ਵੀ ਐਵਰੇਜ ਲਾ ਕੇ ਚੱਲਦੇ ਹਾਂ ਆਪਾਂ ਤਾਂ ਇੱਕ ਲੱਖ ਰੁਪਈਆ ਹੋ ਗਿਆ, ਠੀਕ ਆ ਨਾ। ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਸਾਰਿਆਂ ਨੂੰ ਇਕਜੁੱਟ ਹੋਣਾ ਪੈਣਾ, ਵਾਰੋ ਵਾਰੀ ਘੱਟੋ ਘੱਟ ਨਹੀਂ ਤੁਸੀਂ ਲਾ ਲਓ ਸਾਲ ਹੀ ਲੱਗ ਜਾਣਾ ਵੀਰੇ ਕਾਮਯਾਬ ਹੋਣੋਂ ਹੋਣ ਨੂੰ। ਜਾਣੀ ਕਿ ਤੁਸੀਂ ਲਾ ਲਓ ਆਪਾਂ ਵੀਡੀਓ ਦੇਖਦੇ ਆ, ਬਹੁਤ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ ਵੀ, ਕਿਉਂਕਿ ਵੀਰੇ ਕਈਆਂ ਦੀ ਉਮਰ ਲੰਘ ਜਾਂਦੀ ਆ ਕਮਾਈ ਕਰਦਿਆਂ ਦੀ, ਘਰ ਪਾਉਂਦਿਆਂ ਦੀ, ਠੀਕ ਆ। ਇੱਕੋ ਝਟਕੇ 'ਚ ਜਾਂ ਤਹਿਸ ਨਹਿਸ ਹੋ ਜਾਂਦਾ ਸਾਰਾ ਕੁਝ, ਬਹੁਤ ਦੁੱਖ ਲੱਗਦਾ, ਠੀਕ ਆ ਨਾ। ਅੱਜ ਆਪਾਂ ਨੂੰ ਲੋੜ ਆ ਪੰਜਾਬ ਨਾਲ ਖੜਨ ਦੀ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਸਾਰੇ ਆਪਾਂ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਜਿੰਨਾ ਵੀ ਹੁੰਦਾ ਆਪਾਂ ਸਾਰੇ ਜੁੜੀਏ, ਠੀਕ ਆ, ਵਾਰੀ ਵਾਰੀ ਕਰਕੇ। ਜ਼ਰੂਰੀ ਤਾਂ ਨਹੀਂ ਵੀ ਹੁਣ ਜਿਵੇਂ ਆਪਾਂ ਵੀਡੀਓਆਂ ਵੀ ਦੇਖਦੇ ਆ, ਉੱਥੇ ਵੀ ਕਈ ਵੀ ਮਤਲਬ ਜਾਂਦੇ ਨੇ, ਉਹ ਵੀ ਸੰਦੇਸ਼ ਸੰਦੇਸ਼ਾ ਦਿੰਦੇ ਨੇ, ਜਾਂ ਉੱਥੇ ਜਿਹੜੇ ਹੜ੍ਹ ਪੀੜਤ ਨੇ ਉਹ ਵੀ ਕਹਿੰਦੇ ਨੇ ਵੀ ਹੁਣ ਸਾਡੇ ਕੋਲ ਸਾਰਾ ਸਮਾਨ ਆ ਜਿਹੜਾ ਪਹੁੰਚ ਗਿਆ ਪਸ਼ੂਆਂ ਦਾ ਵੀ, ਵੀ ਹਜੇ ਨਾ ਆਓ, ਕਿਉਂਕਿ ਜਦੋਂ ਪਾਣੀ ਥੱਲੇ ਜਾਣਾ ਉਦੋਂ ਸਾਨੂੰ ਡੀਜ਼ਲ ਦੀ ਬਹੁਤ ਲੋੜ ਪੈਣੀ ਆ, ਕਿਉਂਕਿ ਫਸਲਾਂ ਨੇ ਉਹ 'ਚ ਟਰੈਕਟਰਾਂ ਨਾਲ ਹੀ ਵੀ ਮਤਲਬ ਤੁਸੀਂ ਲਾ ਲਓ ਵੀ ਖਬਰਾਂ ਕੀ ਮਿੱਟੀ ਕਰੀ ਪਈ ਹੋਣੀ ਆ, ਕਿਉਂਕਿ ਹੁਣ ਆਪਾਂ ਦੇਖਦੇ ਆ ਜਿਹੜੇ ਇਲਾਕਿਆਂ 'ਚ ਪਾਣੀ ਸੁੱਕਦਾ, ਸੜਕਾਂ 'ਚ ਪਾੜ ਪਿਆ ਪਿਆ, ਉਹ ਸਾਰਾ ਰੋੜਾ ਵੱਟਾ ਸਾਰਾ ਕੁਛ ਜ਼ਮੀਨਾਂ 'ਚ ਗਿਆ ਹੋਇਆ। ਠੀਕ ਆ ਨਾ? ਜਦ ਸਾਨੂੰ ਬਹੁਤ ਲੋੜ ਪੈਣੀ ਆ, ਜਦ ਵੀ ਮਤਲਬ ਸਾਰੇ ਵੀ ਮਤਲਬ ਸਭ ਨੂੰ ਚਾਹੀਦਾ ਵੀਰੇ ਥੋੜ੍ਹੇ ਤੋਂ ਬਹੁਤਾ ਸਭ ਨੂੰ ਸਹਿਯੋਗ ਦੇ ਕੇ ਹੀ ਆਪਾਂ ਉਹਨਾਂ ਨੂੰ ਦੁਬਾਰਾ ਤੋਂ ਮੁੜ ਖੜ੍ਹੇ ਕਰ ਸਕਦੇ ਹਾਂ, ਕਿਉਂਕਿ ਜਿਹੜੀ ਕੁਦਰਤੀ ਮਾਰ ਆ ਨਾ, ਇਹ ਤੋਂ ਵੀ ਮਤਲਬ ਜਦੋਂ ਇਹ ਆਉਂਦੀ ਆ ਸਾਰਾ ਕੁਝ ਤਹਿਸ ਨਹਿਸ ਕਰ ਦਿੰਦੀ ਆ। ਆਪਾਂ ਨੂੰ ਵੀ ਪਤਾ ਹੀ ਆ ਵੀਰੇ ਵੀ ਜਿਹੜੇ ਨਾਰਮਲ ਪਰਿਵਾਰ ਨੇ, ਹੁਣ ਵਿੱਚ ਤਾਂ ਵੱਧ ਜ਼ਮੀਨਾਂ ਵਾਲੇ ਨੇ ਬਾਹਰ ਗਏ ਹੋਏ ਨੇ, ਇੱਕ ਵਿੱਚ ਨਾਰਮਲ ਨੇ ਜਿਹੜੇ ਰੋਜ਼ ਦੀ ਰੋਜ਼ ਕਰਕੇ ਖਾਂਦੇ ਨੇ ਵਿਚਾਰੇ ਦਿਹਾੜੀ ਕਰਕੇ, ਠੀਕ ਆ, ਉਹਨਾਂ ਦੇ ਘਰ ਢਹਿ ਗਏ, ਆਪਾਂ ਵੀਡੀਓਆਂ ਵੀ ਦੇਖਦੇ ਆ, ਸ਼ੈੱਡ ਢਹਿ ਗਏ, ਪਸ਼ੂ ਮਰ ਗਏ। ਯਾਨੀ ਕਿ ਆਪਾਂ ਨੂੰ ਸਾਲ ਛੇ ਮਹੀਨੇ ਹਰ ਹਰੇਕ ਨੂੰ ਉਹਨਾਂ ਦੀ ਮਦਦ ਆ ਜਿਹੜੀ ਆਪਾਂ ਨੂੰ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਕਰਨੀ ਚਾਹੀਦੀ ਆ। ਬਾਕੀ ਵੀਡੀਓ ਬਣਾਉਣ ਦਾ ਵੀਰੇ ਇਹੀ ਮਕਸਦ ਸੀਗਾ ਵੀ ਸਾਰੇ ਵੀਰ ਜੁੜੋ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਆਪਣੇ ਪਿੰਡ 'ਚ ਇਕੱਠੇ ਹੋਵੋ। ਇਕੱਲੇ ਬੰਦੇ ਦਾ ਕੰਮ ਨਹੀਂ, ਪੰਜਾਹ ਪੰਜਾਹ ਸੌ ਸੌ ਬੰਦਾ ਮੁੰਡਾ, ਜਿਵੇਂ ਆਪਾਂ ਟੂਰਨਾਮੈਂਟਾਂ 'ਤੇ ਇਕੱਠੇ ਹੁੰਦੇ ਹਾਂ, ਮੇਲਿਆਂ 'ਤੇ ਇਕੱਠੇ ਹੁੰਦੇ ਹਾਂ, ਅੱਜ ਆਪਾਂ ਨੂੰ ਲੋੜ ਆ ਬਹੁਤ, ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਸਾਰਿਆਂ ਨੂੰ ਇੱਕ ਜੁੱਟ ਹੋ ਕੇ, ਵੈਰ ਵਿਰੋਧ ਛੱਡ ਕੇ। ਇਹ ਸਿਚੁਏਸ਼ਨ ਤਾਂ ਇਹੋ ਜਿਹੀ ਆ ਵੀਰੇ ਵੀ ਜਿਹੜੇ ਆਪਸ 'ਚ ਬੋਲਦੇ ਨਹੀਂ ਵੀ ਮਤਲਬ ਤੁਸੀਂ ਲਾ ਲਓ ਉਹ ਵੀ ਬੋਲਣ ਲੱਗ ਜਾਂਦੇ ਨੇ। ਸਿਚੁਏਸ਼ਨ ਇਹੋ ਜਿਹੀ ਆਉਂਦੀ ਆ, ਜੇ ਆਪਾਂ ਵੀਡੀਓ ਦੇਖਦੇ ਹਾਂ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ। ਤੇ ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਕਹਿਣਾ ਸੀਗਾ ਵੀ ਸਾਰੇ ਇਕਜੁੱਟ ਹੋ ਕੇ ਜਿੰਨੀ ਵੀ ਮਦਦ ਹੁੰਦੀ ਆ, ਜਿੰਨੀ ਵੀ ਸੇਵਾ ਹੁੰਦੀ ਆ, ਉਹ ਵੱਧ ਤੋਂ ਵੱਧ ਕਰੋ। ਧੰਨਵਾਦ ਸਾਰਿਆਂ ਦਾ।